ਆਹ ਵੀਡੀਓ ਵੇਖਿਓ ਇੱਕ ਵਾਰੀ।
ਲੱਖ ਰੁਪਇਆ ਹੋ ਗਿਆ। 2 ਲੱਖ ਰੁਪਏ ਦਾ ਅਸੀਂ ਸਮਾਨ ਲੈ ਕੇ ਆਏ, ਸਮਾਨ ਲੈ ਕੇ ਆਏ। ਉਰੇ ਸਾਨੂੰ ਆਈ ਦੀ ਜਿਹੜੇ ਤਾਂ ਜ਼ਿਮੀਂਦਾਰ ਭਾਈ ਨੇ, ਉਹ ਤਾਂ ਸੌ ਕਦੀ ਲੰਗਰ ਲਾਈ ਖੜੇ ਨੇ ਚਾਹ ਦਾ। ਜਿਹੜੇ ਦੂਜੇ ਨੇ, ਉਹ ਖੋਹੂ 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 ਸਾਡੇ ਬੰਦੇ ਦੇ ਭੈਣ ਚੋ ਘਰੂਟ ਮਾਰੇ, ਹੱਥਾਂ ਦੇ ਘਰੂਟ ਇੰਨੇ ਵੀ ਟਰਾਲੀ ਸਾਰੀ ਲਵੇ ਰੱਖ ਲਈਏ। ਕੋਈ ਬੰਦੇ ਵਾਲੀ ਗੱਲ ਹੈ ਯਾਰ ਇਹ? ਅੱਜ ਤੋਂ ਬਾਅਦ ਮੈਨੂੰ ਗੁਰੂ ਰਾਮਦਾਸ ਸਾਹਿਬ ਦੀ ਸਹੁੰ, ਅਸੀਂ ਨਹੀਂ ਆਉਂਦੇ ਹੈਗੇ ਮੁੜ ਕੇ। ਕਿਸੇ ਗਰੀਬ ਦੀ ਕੁੜੀ ਦਾ ਵਿਆਹ ਕਰ ਦਾਂਗੇ, ਉਰੇ ਅਸੀਂ ਸਮਾਨ ਨਹੀਂ ਲੈ ਕੇ ਆਉਂਦੇ। ਮੈਨੂੰ ਮਹਾਰਾਜ ਦੀ ਸਹੁੰ। ਪਿੰਡ ਮੇਰਾ ਉੱਭਾ ਵਾਲਾ ਗਾ, ਜ਼ਿਲ੍ਹਾ ਮੇਰਾ ਸੰਗਰੂਰ ਆ।
ਇਹ ਵੀਰ ਆਇਆ ਜੀ ਸੰਗਰੂਰ ਤੋਂ ਤੇ ਅਜਨਾਲੇ ਦੇ ਲਾਗੇ ਲਾਗੇ ਪਿੰਡਾਂ ਦੇ ਵਿੱਚ ਸੇਵਾ ਕਰਨ ਦੇ ਸੀ। ਸੇਵਾ ਕਰਦੇ ਦੌਰਾਨ ਲੋਕਾਂ ਨੇ ਇਹਨਾਂ ਨਾਲ ਇਹੋ ਜਿਹਾ ਵਰਤਾਵ ਕੀਤਾ ਕਿ ਹੁਣ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਕਦੇ ਵੀ ਇਹੋ ਜਿਹੇ ਇਲਾਕਿਆਂ ਦੇ ਵਿੱਚ ਕਦੀ ਸੇਵਾ ਕਰਨ ਨਹੀਂ ਆਵਾਂਗੇ। ਤੇ ਮੈਂ ਲੋਕਾਂ ਨੂੰ ਇਹੋ ਕਹਿਣਾ ਚਾਹੂੰਗਾ ਕਿ ਕੀ ਯਾਰ, ਤੁਸੀਂ ਕੀ ਸਾਬਿਤ ਕਰਨਾ ਚਾਹੁੰਦੇ ਜੋ? ਜੇ ਕੋਈ ਤੁਹਾਡੀ ਮਦਦ ਕਰਦਾ ਵਾ ਤਾਂ ਤੁਸੀਂ ਉਹਨਾਂ ਨਾਲ ਇਦਾਂ ਕਰਦੇ ਜੋ। ਇੱਕ ਉਹ ਮਝੈਲ ਸੀ ਜਿਨ੍ਹਾਂ ਦੀਆਂ ਲੋਕ ਹੁਣ ਤੱਕ ਐਗਜ਼ਾਮਪਲਾਂ ਦਿੰਦੇ ਆ, ਤੇ ਇੱਕ ਤੁਸੀਂ ਹੋ ਜਿਹੜੇ ਮਝੈਲਾਂ ਦਾ ਨਾਮ ਮਿੱਟੀ 'ਚ ਮਿਲਾਉਂਦੇ ਜੋ। ਸੋ ਆਪਾਂ ਇਦਾਂ ਨਾ ਕਰੀਏ। ਜੇ ਕੋਈ ਆਪਣੀ ਮਦਦ